ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਛੱਬੀ ਜਨਵਰੀ ਦੀ ਪਰੇਡ ਸਮੇਂ ਗਣਤੰਤਰ ਦਿਵਸ ਦੇ ਮੌਕੇ ਸਮੇਂ ਵੀ ਸਿੱਖਾਂ ਦੀ ਦਸਤਾਰ ਗਣਤੰਤਰ ਦਿਵਸ ਪਰੇਡ ਚੋਂ ਗਾਇਬ ਰਹੀ, ਆਖਿਰ ਅਜਿਹਾ ਕਿਉਂ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੱਲ ਸਬੱਬੀ ਹੋਈ ਹੈ ਕਿ ਫਰਾਂਸ ਦੇ ਰਾਸ਼ਟਰਪਤੀ ਗਣਤੰਤਰ ਦਿਵਸ ਮੌਕੇ ਭਾਰਤ ਦੇ ਦੌਰੇ ਤੇ ਆਏ ਹੋਏ ਸਨ ਤੇ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਜਦੋਂ ਗਣਤੰਤਰ ਦਿਵਸ ਦੀ ਪਰੇਡ ਹੋਈ, ਉਸ ਸਮੇਂ ਦਸਤਾਰ ਨੂੰ ਅਲੋਪ ਕਰ ਦਿੱਤਾ ਗਿਆ। ਆਖਿਰ ਸਿੱਖ ਵਿਰੋਧੀ ਤਾਕਤਾਂ ਨੇ ਅਜਿਹਾ ਕਿਉਂ ਕੀਤਾ? ਸਾਡੇ ਦਰਸ਼ਕਾਂ ਨੂੰ ਥੋੜਾ ਵਿਸਤਾਰ ਸਹਿਤ ਦੱਸੋ।
ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜੀ ਛੱਬੀ ਜਨਵਰੀ, ਜਿਹਨੂੰ ਇਸ ਦੇਸ਼ ਨੇ ਸਤਾਹਠਵਾਂ ਗਣਤੰਤਰ ਦਿਵਸ ਵਜੋਂ ਮਨਾਇਆ, ਸੋ ਹਰ ਛੱਬੀ ਜਨਵਰੀ ਨੂੰ ਜਿਹੜੀ ਲਾਲ ਕਿਲ੍ਹੇ ਤੇ ਪਰੇਡ ਹੁੰਦੀ ਆ, ਉਸ ਪਰੇਡ ਦੇ ਵਿੱਚ ਦੇਸ਼ ਦੀ ਜਿੰਨੀ ਫੌਜੀ ਤਾਕਤ ਆ ਜਾਂ ਦੇਸ਼ ਨੇ ਜਿਹੜਾ ਵਿਕਾਸ ਕੀਤਾ, ਉਹਦਾ ਵਿਖਾਵਾ ਜਿਹੜਾ ਉਹ ਖੁੱਲ੍ਹੇ ਰੂਪ ਦੇ ਵਿੱਚ ਕੀਤਾ ਜਾਂਦਾ, ਤੇ ਇੱਕ ਕੋਈ ਕਿਸੇ ਬਾਹਰਲੇ ਮੁਲਕ ਦਾ ਜਿਹੜਾ ਮੁਖੀ ਹੁੰਦਾ, ਉਹਨੂੰ ਬਤੌਰ ਮੁੱਖ ਮਹਿਮਾਨ ਬੁਲਾਇਆ ਜਾਂਦਾ।
ਹਾਂਜੀ। ਹਾਂਜੀ। ਜੀ। ਜੀ।
ਸੋ ਇਸ ਵਾਰ ਫਰਾਂਸ ਦਾ ਜਿਹੜਾ ਰਾਸ਼ਟਰਪਤੀ ਆ ਫਰਾਂਸੋਵਾ ਆਲੋਦ, ਉਹਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ ਸੀ।
ਜੀ।
ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸਬੱਬੀ ਫਰਾਂਸ ਦਾ ਜਿਹੜਾ ਰਾਸ਼ਟਰਪਤੀ ਆ, ਕਿਉਂਕਿ ਫਰਾਂਸ ਦੇ ਵਿੱਚ ਸਕੂਲਾਂ ਦੇ ਬੱਚਿਆਂ ਤੇ ਜਿਹੜੀ ਦਸਤਾਰ ਤੇ ਪਾਬੰਦੀ ਲੱਗੀ ਆ, ਫਰਾਂਸ 'ਚ ਵੈਸੇ ਵੀ ਦਸਤਾਰ ਦੀ ਜਿਹੜੀ ਸਮੱਸਿਆ, ਉਸ ਪਾਬੰਦੀ ਨੂੰ ਲੈ ਕੇ ਸਿੱਖ ਨੇ ਜਿਹੜੇ ਉਹ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਆ ਜਿਹੜਾ ਉਹ ਕਰ ਰਹੇ ਨੇ, ਫਰਾਂਸ 'ਚ ਵੀ ਕਰ ਰਹੇ ਨੇ, ਬਾਹਰ ਵੀ ਕਰ ਰਹੇ ਨੇ, ਕਿ ਜਿਹੜੀ ਘੱਟ ਗਿਣਤੀਆਂ ਵਾਲੀ ਸ਼ਰਤ ਆ, ਜਿਹੜੀ ਕਿ ਘੱਟ ਗਿਣਤੀ ਨੇ ਜਿਹੜੇ ਉਸ ਫਰਾਂਸ ਦੇ ਵਿੱਚ ਆਪਣੇ ਧਰਮ ਦਾ ਵਿਖਾਵਾ ਕਰਨ ਵਾਲੀ, ਮਤਲਬ ਜਿਹੜੀ ਉਹਨਾਂ ਦਾ ਧਾਰਮਿਕ ਚਿੰਨ੍ਹ ਆ, ਉਹਨੂੰ ਉਹਦਾ ਵਿਖਾਵਾ ਕਰਕੇ ਕਿਸੇ ਸਕੂਲ 'ਚ ਦਾਖਲ ਨਹੀਂ ਹੋ ਸਕਦੇ, ਸਿੱਖਿਆ ਨਹੀਂ ਲੈ ਸਕਦੇ।
ਜੀ। ਹਾਂਜੀ। ਜੀ। ਜੀ।
ਸੋ ਸਿੱਖਾਂ ਨੇ ਉੱਥੇ ਮਤਲਬ ਜਿਹੜਾ ਕਿ ਦਸਤਾਰ ਆ ਜਿਹੜੀ, ਇਹ ਸਿੱਖਾਂ ਦਾ ਧਾਰਮਿਕ ਚਿੰਨ੍ਹ ਤਾਂ ਹੈ, ਪਰੰਤੂ ਇਹ ਉਹਨਾਂ ਦਾ ਮਤਲਬ ਇੱਕ ਉਸ ਨੂੰ ਆਪਣੇ ਸਰੀਰ ਤੋਂ ਅਲੱਗ ਨਹੀਂ ਕਰ ਸਕਦੇ ਸਿੱਖਾਂ ਦੇ, ਕਿਉਂਕਿ ਉਹਦੇ ਕਕਾਰ ਦੇ ਵਿੱਚ ਸ਼ਾਮਲ ਹੈ ਜਿਹੜੀ ਗੱਲ ਕਿ ਸਿੱਖ ਤੇ ਦਸਤਾਰ, ਸਿੱਖ ਤੇ ਜਿਹੜਾ ਦਸਤਾਰ ਦਾ ਜਿਹੜਾ ਸੰਬੰਧ ਹੈ ਜਿਹੜਾ ਉਹ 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 ਮਤਲਬ ਅਟੁੱਟ ਹੈ, ਜਿਹਨੂੰ ਤੋੜਿਆ ਨਹੀਂ ਜਾ ਸਕਦਾ।
ਹਾਂਜੀ। ਕਿਤੇ ਨਾ ਕਿਤੇ ਉਹਨਾਂ ਦੇ ਸਵੈਮਾਨ ਨਾਲ ਜੁੜੀ ਹੋਈ ਗੱਲ ਹੈ। ਜੀ।
ਸੋ ਇਹ ਸੰਘਰਸ਼ ਹੈ ਜਿਹੜਾ ਉਹ ਸਿੱਖ ਲਗਾਤਾਰ ਨਿਰੰਤਰ ਕਰਦੇ ਆ ਰਹੇ ਨੇ। ਤੇ ਕੁਦਰਤੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਇਹ ਮੌਕਾ ਮੇਲ ਬਣਿਆ ਕਿ ਫਰਾਂਸ ਦਾ ਰਾਸ਼ਟਰਪਤੀ ਹੈ ਜਿਹੜਾ ਉਹ ਭਾਰਤ ਦੇ ਸਤਾਹਠਵੇਂ ਗਣਤੰਤਰ ਦਿਵਸ ਤੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਇਆ।
ਹਾਂਜੀ।
ਤੇ ਉਸ ਤੋਂ ਪਹਿਲਾਂ ਉਹ ਚੰਡੀਗੜ੍ਹ ਵੀ ਆਇਆ ਜਿਹੜਾ ਪੰਜਾਬ ਦੀ ਚਾਹੇ ਸਾਂਝੀ ਹੋਈ ਆ, ਪੰਜਾਬ ਦੀ ਰਾਜਧਾਨੀ ਆ।
ਜੀ,
ਸੋ ਉਸ ਵੇਲੇ ਵੀ ਸਿੱਖਾਂ ਨੇ ਜਿਹੜੀ ਕੋਸ਼ਿਸ਼ ਕੀਤੀ ਕਿ ਫਰਾਂਸ ਦਾ ਰਾਸ਼ਟਰਪਤੀ ਜਦੋਂ ਪੰਜਾਬ ਦੀ ਧਰਤੀ ਤੇ ਆ ਗਿਆ ਇੱਕ ਤਰ੍ਹਾਂ, ਕਿਉਂਕਿ ਅਸੀਂ ਹਾਲੇ ਵੀ ਚੰਡੀਗੜ੍ਹ ਜਿਹੜਾ ਉਹਨੂੰ ਸਾਡਾ ਦਾਅਵਾ ਉਹਦੇ ਤੇ, ਉਹ ਪੰਜਾਬ ਦੀ ਰਾਜਧਾਨੀ ਆ।
ਹਾਂਜੀ,
ਸੋ ਜਦੋਂ ਉਹ ਪੰਜਾਬ ਦੀ ਧਰਤੀ ਤੇ ਹੀ ਆ ਹੀ ਗਿਆ ਸੀ ਤੇ ਸਿੱਖਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹ ਜਿਹੜਾ ਦਸਤਾਰ ਸੰਬੰਧੀ ਮਾਮਲਾ ਹੈ ਜਿਹੜਾ, ਉਹਨੂੰ ਦਲੀਲਾਂ ਦੇ ਨਾਲ, ਜਿਹੜੀਆਂ ਠੋਸ ਦਲੀਲਾਂ ਨੇ ਦਸਤਾਰ ਤੇ ਸਿੱਖ ਦੇ ਜਿਹੜੇ ਅਨੁੱਖੜਵੇਂ ਰਿਸ਼ਤੇ ਦੀ, ਉਹਦੇ ਸੰਬੰਧ ਦੇ ਵਿੱਚ ਮੰਗ ਪੱਤਰ ਦੇਣ ਦੀ ਗੱਲ ਆ ਜਿਹੜੀ, ਉਹ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ 'ਚ ਸ਼੍ਰੋਮਣੀ ਕਮੇਟੀ ਵੀ ਸ਼ਾਮਲ ਆ, ਹੋਰ ਜਿਹੜੀਆਂ ਮਤਲਬ ਸਿੱਖਾਂ ਦੀਆਂ ਪ੍ਰਤੀਨਿਧ ਜਮਾਤਾਂ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ।
ਜੀ,
ਪਰੰਤੂ ਉਸ ਵੇਲੇ ਵੀ ਰਾਸ਼ਟਰਪਤੀ ਨੇ ਮੌਕਾ, ਉਹ ਫਰਾਂਸ ਦੇ ਰਾਸ਼ਟਰਪਤੀ ਨੂੰ ਮਿਲਣ ਦਾ ਮੌਕਾ ਉਹਨਾਂ ਨੂੰ ਨਹੀਂ ਦਿੱਤਾ ਗਿਆ। ਸੋ ਹੁਣ ਜਿਹੜਾ ਸਵਾਲ ਤੁਸੀਂ ਕੀਤਾ ਮੂਲ ਰੂਪ ਦੇ ਵਿੱਚ ਕਿ ਛੱਬੀ ਤਰੀਕ ਦੀ, ਛੱਬੀ ਜਨਵਰੀ ਦੀ ਗਣਤੰਤਰ ਦਿਵਸ ਦੀ ਪਰੇਡ ਮੌਕੇ ਜਦੋਂ ਫਰਾਂਸ ਦਾ ਰਾਸ਼ਟਰਪਤੀ ਆ ਜਿਹੜਾ ਉਹ ਬਤੌਰ ਮੁੱਖ ਮਹਿਮਾਨ ਪੇਸ਼ ਹੋ ਰਿਹਾ ਤੇ ਫਰਾਂਸ ਦੇ ਰਾਸ਼ਟਰਪਤੀ ਦੇ ਨਾਲ ਸਿੱਖਾਂ ਦਾ ਜਿਹੜਾ ਦਸਤਾਰ ਵਾਲਾ ਮੁੱਦਾ ਹੈ ਜਿਹੜਾ ਉਹ ਚੱਲ ਰਿਹਾ, ਉਸ ਵੇਲੇ ਇੱਕ ਸਾਜ਼ਿਸ਼ ਅਧੀਨ, ਇਹ ਕੋਈ ਮੌਕਾ ਮੇਲ ਨਹੀਂ, ਇਹ ਅਚਾਨਕ ਹੋਇਆ ਵਰਤਾਰਾ ਨਹੀਂ, ਪੂਰੀ ਤਰ੍ਹਾਂ ਡੂੰਘੀ ਸਾਜ਼ਿਸ਼ ਦੇ ਅਧੀਨ ਸਿੱਖ ਰੈਜੀਮੈਂਟ ਆ ਜਿਹੜੀ ਉਹਨੂੰ ਉਸ ਪਰੇਡ ਤੋਂ ਲਾਂਭੇ ਕਰ ਦਿੱਤਾ ਗਿਆ।
ਹਾਂਜੀ, ਜੀ, ਹਾਂਜੀ, ਜੀ,
ਕੋਈ ਵੀ ਸਿੱਖ ਅਫਸਰ ਆ ਜਿਹੜਾ, ਅੱਗੇ ਹੁੰਦਾ ਸੀ ਕਿ ਫੌਜ ਦੀਆਂ ਜਿਹੜੀਆਂ ਵੱਖ-ਵੱਖ ਟੁਕੜੀਆਂ ਨੇ ਜਿਹੜੀਆਂ, ਚਾਹੇ ਉਹ ਜਲ ਸੈਨਾ ਦੀਆਂ, ਚਾਹੇ ਉਹ ਥਲ ਸੈਨਾ ਦੀਆਂ, ਚਾਹੇ ਉਹ ਹਵਾਈ ਸੈਨਾ ਦੀਆਂ, ਚਾਹੇ ਉਹ ਬੈਂਡ ਨੇ ਫੌਜ ਦੇ, ਉਹਨਾਂ 'ਚ ਬਹੁਤ ਸਾਰੀਆਂ ਟੁਕੜੀਆਂ ਦੀ ਅਗਵਾਈ ਸੀ ਜਿਹੜੇ ਉਹ ਸਿੱਖ ਅਫਸਰ ਕਰਦੇ ਸੀ, ਕਿਉਂਕਿ ਭਾਰਤੀ ਫੌਜ ਦੇ ਵਿੱਚ ਜਿਹੜੇ ਤਿੰਨ ਇਹਦੇ ਅੰਗ ਨੇ, ਜਲ ਸੈਨਾ, ਥਲ ਸੈਨਾ ਅਤੇ ਹਵਾਈ ਸੈਨਾ, ਤੀਹ ਫੀਸਦੀ ਜਿਹੜੇ ਅਫਸਰ ਨੇ ਉਹ ਸਿੱਖ ਨੇ, ਦਸਤਾਰਧਾਰੀ ਨੇ।
ਜੀ, ਹਾਂਜੀ,
ਸੋ ਉਹ ਅਫਸਰ ਸੀ ਜਿਹੜੇ ਉਹ ਵੱਖੋ ਵੱਖਰੀਆਂ ਟੁਕੜੀਆਂ ਦੀ ਅਗਵਾਈ ਕਰਦੇ ਵਿਖਾਈ ਦਿੰਦੇ ਹੁੰਦੇ ਸੀ।
ਜੀ,
ਸੋ ਇਹ ਪਹਿਲੀ ਵਾਰ ਹੋਇਆ ਕਿ ਨਾ ਤਾਂ ਸਿੱਖ ਰੈਜੀਮੈਂਟ ਦੀ ਟੁਕੜੀ ਸ਼ਾਮਲ ਕੀਤੀ ਗਈ ਆ, ਨਾ ਕਿਸੇ ਸਿੱਖ ਅਫਸਰ ਨੂੰ ਕਿਸੇ ਫੌਜੀ ਟੁਕੜੀ ਦੀ ਅਗਵਾਈ ਲਈ ਚੁਣਿਆ ਗਿਆ।
ਹਾਂਜੀ,
ਮਤਲਬ ਫਰਾਂਸ ਦੇ ਰਾਸ਼ਟਰਪਤੀ ਅੱਗੇ ਦਸਤਾਰ ਆ ਜਿਹੜੀ ਉਹ ਜਾਣ ਹੀ ਨਹੀਂ ਦਿੱਤੀ ਗਈ, ਦਸਤਾਰ ਆ ਜਿਹੜੀ ਉਹਨੂੰ ਪਰੇਡ ਤੋਂ ਲਾਂਭੇ ਕਰਤਾ, ਪਰੇਡ ਤੋਂ ਦੂਰ ਕਰਤਾ, ਪਰੇਡ ਤੋਂ ਅਲੋਪ ਕਰਤਾ। ਸੋ ਇੱਕ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੋਇਆ ਜੋ ਕੁਝ ਹੋਇਆ, ਤਾਂ ਕਿ ਜਿਹੜਾ ਦਸਤਾਰ ਦਾ ਮੁੱਦਾ ਵਾ ਇਹ ਵਿਸ਼ਵ ਵਿਆਪੀ ਨਾ ਬਣੇ।
ਜੀ, ਹਾਂਜੀ,
ਸੋ ਜੇ ਫਰਾਂਸ ਦਾ ਰਾਸ਼ਟਰਪਤੀ ਆ ਜਿਹੜਾ ਉਹ ਜਦੋਂ ਭਾਰਤੀ ਗਣਤੰਤਰ ਦਿਵਸ ਦੀ ਪਰੇਡ ਦੇਖ ਕੇ ਗਿਆ, ਜਿੱਥੇ ਸਾਰੀਆਂ ਬਣ ਗਈਆਂ ਨੇ ਭਾਰਤ ਦੀਆਂ, ਉੱਥੇ ਉਹਨੂੰ ਕਿਧਰੇ ਦਸਤਾਰ ਹੀ ਦਿਖਾਈ ਨਹੀਂ ਦਿੱਤੀ, ਤੇ ਫਿਰ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਅਹਿਸਾਸ ਜਾਣਾ ਕਿ ਜਦੋਂ ਜਿਹੜਾ ਸਿੱਖਾਂ ਦਾ ਦੇਸ਼ ਆ, ਸਿੱਖਾਂ ਦੀ ਜਨਮ ਭੂਮੀ ਆ, ਕਰਮ ਭੂਮੀ ਆ, ਉੱਥੇ ਦਸਤਾਰ ਕਿਧਰੇ ਦਿਖਾਈ ਨਹੀਂ ਦਿੱਤੀ ਤੇ ਫਰਾਂਸ 'ਚ ਕਿਉਂ ਰੌਲਾ ਪਾਈ ਜਾਂਦੇ ਨੇ।
ਹਾਂਜੀ, ਜੀ, ਬਿਲਕੁਲ, ਜੀ,
ਸੋ ਇਹ ਜਿਹੜੀ ਬੜੀ ਡੂੰਘੀ ਸਾਜ਼ਿਸ਼ ਦੇ ਅਧੀਨ ਇਹ ਸਾਰਾ ਕੁਝ ਵਾਪਰਿਆ। ਅਸੀਂ ਜਾਣਦੇ ਹਾਂ ਕਿ ਆਰ ਐਸ ਐਸ ਆ ਜਿਹੜੀ ਜਿਹੜੀ ਮੋਦੀ ਸਰਕਾਰ ਦੇ ਪਿੱਛੇ ਖੜੀ ਆ, ਉਹ ਬੜੀ ਮਕਾਰ ਵੀ ਆ, ਬੜੀ ਚਲਾਕ ਵੀ ਆ ਤੇ ਬੜੀ ਦੂਰ ਦ੍ਰਿਸ਼ਟੀ ਵਾਲੀ ਵੀ ਆ। ਬਹੁਤ ਦੂਰ ਦੀ ਸੋਚ ਕੇ ਉਹ ਵਾਰ ਕਰਦੇ ਨੇ।
ਹਾਂਜੀ।
ਸੋ ਇਹ ਜਿਹੜਾ ਛੱਬੀ ਜਨਵਰੀ ਤੇ ਦਸਤਾਰ ਨੂੰ ਦੂਰ ਕਰਨਾ, ਦਸਤਾਰ ਨੂੰ ਅਲੋਪ ਕਰਨ ਦਾ ਵਾਰ ਆ ਜਿਹੜਾ, ਉਹ ਬੜਾ ਉਹਨਾਂ ਨੇ ਡੂੰਘੀ ਸਾਜ਼ਿਸ਼ ਦੇ ਨਾਲ, ਤਾਂ ਕਿ ਸਿੱਖਾਂ ਦੀ ਦਸਤਾਰ ਆ ਜਿਹੜੀ, ਇਹਨੂੰ ਸਮੁੱਚੇ ਵਿਸ਼ਵ ਦੇ ਵਿੱਚ ਜਿਹੜੀ ਪ੍ਰਵਾਨਗੀ ਆ ਉਹ ਨਾ ਮਿਲ ਸਕੇ।
ਹਾਂਜੀ।
ਸੋ ਇਹ ਇਹ ਬੜੀ ਡੂੰਘੀ ਸਾਜ਼ਿਸ਼ ਦੇ ਨਾਲ ਸਿੱਖ ਕੌਮ ਤੇ ਜਿਹੜਾ ਵਾਰ ਕੀਤਾ, ਜਿਹਦੇ ਨਾਲ ਇਹ ਭਗਵਾਂ ਬ੍ਰਿਗੇਡ ਦਾ, ਭਾਜਪਾ ਦਾ ਸਿੱਖ ਵਿਰੋਧੀ ਚਿਹਰਾ ਜਿਹੜਾ ਉਹ ਫੇਰ ਨੰਗਾ ਹੋਇਆ।
ਤੁਸੀਂ ਇਸ ਦੇ ਪਿੱਛੇ ਹੋਰ ਕੀ ਕੀ ਕਾਰਨ ਵੇਖਦੇ ਹੋ?
ਵੀ ਗੱਲਾਂ ਦੇਖੋ ਜਿਹੜੀਆਂ ਅਸੀਂ ਬਾਰ-ਬਾਰ ਇੱਕ ਗੱਲ ਕਰਦੇ ਹਾਂ, ਸ਼ਾਇਦ ਕੁਝ ਲੋਕ ਨੇ ਜਿਹੜੇ ਸਾਡੀ ਜਦੋਂ ਅਸੀਂ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਉਹ ਇਸ ਨੂੰ ਮਤਲਬ ਕਿਸ ਤਰ੍ਹਾਂ ਕਿਸ ਰੂਪ ਵਿੱਚ ਲੈਂਦੇ ਹੋਣਗੇ, ਸ਼ਾਇਦ ਉਹ ਨੈਗੇਟਿਵ ਨਾ ਪੱਖੀ ਵੀ ਲੈਂਦੇ ਹੋਣਗੇ।
ਜੀ।
ਪਰੰਤੂ ਪਹਿਲੀ ਗੱਲ ਤਾਂ ਜਿਹੜੀ ਆਪਾਂ ਪਹਿਲੇ ਸਵਾਲ ਦੇ ਵਿੱਚ ਕੀਤੀ ਆ ਕਿ ਇਹ ਸਾਜ਼ਿਸ਼ ਹੋਈ ਆ ਕਿ ਫਰਾਂਸ ਦਾ ਰਾਸ਼ਟਰਪਤੀ ਆ ਜਿਹੜਾ, ਉਹਦੇ ਤੇ ਦਸਤਾਰ ਦਾ ਪ੍ਰਭਾਵ ਨਾ ਪਵੇ ਕਿਸੇ ਵੀ ਰੂਪ ਦੇ ਵਿੱਚ।
ਹਾਂਜੀ।
ਦੂਸਰੀ ਗੱਲ ਜਿਹੜੀ ਜਿਹੜੀ ਆਪਾਂ ਬਾਰ-ਬਾਰ ਨਿਰੰਤਰ ਕਰਦੇ ਆ ਰਹੇ ਹਾਂ ਕਿ ਜਿਹੜੀਆਂ ਇਹ ਭਗਵਾਂ ਬ੍ਰਿਗੇਡ ਆ, ਚਾਹੇ ਆਰ ਐਸ ਐਸ ਆ, ਨਾਗਪੁਰੀ ਤਖਤ ਆ, ਉਹਨਾਂ ਨੇ ਜਿਹੜੀ ਇੱਕ ਸਾਨੂੰ ਚੁਣੌਤੀ ਦਿੱਤੀ ਆ ਦੋ ਹਜ਼ਾਰ ਸੱਤਰ ਵਾਲੀ ਕਿ ਦੋ ਹਜ਼ਾਰ ਸੱਤਰ ਤੱਕ ਇਸ ਧਰਤੀ ਤੇ ਅਸੀਂ ਸਿੱਖ ਤੇ ਸਿੱਖੀ ਦੀ ਹੋਂਦ ਆ ਜਿਹੜੀ ਉਹ ਖਤਮ ਕਰਨੀ ਆ।
ਜੀ।
ਅਸੀਂ ਇਸ ਗੱਲ ਨੂੰ ਰੋਜ਼ਾਨਾ ਨਿਰੰਤਰ ਹੋਕੇ ਦੇ ਰੂਪ ਵਿੱਚ ਦੇ ਰਹੇ ਹਾਂ।
ਹਾਂਜੀ।
ਕੋਈ ਇਹਨੂੰ ਗੰਭੀਰਤਾ ਨਾਲ ਲੈ ਰਿਹਾ ਜਾਂ ਨਹੀਂ ਲੈ ਰਿਹਾ, ਅਸੀਂ ਆਪਣੀ ਜਿਹੜੀ ਹੋਕਾ ਦੇਣ ਦੀ ਫਰਜ਼ ਆ ਉਹਨੂੰ ਨਿਭਾ ਰਹੇ ਹਾਂ ਕਿ ਕੱਲ੍ਹ ਨੂੰ ਘੱਟੋ ਘੱਟ ਇਹ ਇਹ ਇਲਜ਼ਾਮ, ਇਹ ਦੋਸ਼ ਸਾਡੇ ਸਿਰ ਨਾ ਆਵੇ ਕਿ ਅਸੀਂ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਹੀ ਨਹੀਂ ਸੀ ਕੀਤੀ, ਇਹ ਕਿਵੇਂ ਹੋ ਗਿਆ ਤੇ ਕਿਉਂ ਹੋ ਗਿਆ ਅਚਾਨਕ।
ਜੀ। ਜੀ।
ਸੋ ਉਹ ਜਿਹੜਾ ਸਾਡੀ ਸਾਡੇ ਸਾਹਮਣੇ ਚੁਣੌਤੀ ਆ ਦੋ ਹਜ਼ਾਰ ਸੱਤਰ ਵਾਲੀ, ਇਹ ਉਹਦਾ ਹਿੱਸਾ ਵੀ ਆ ਕਿ ਜੇ ਅੱਜ ਸਿੱਖਾਂ ਦੇ ਕਕਾਰ ਨੇ ਜਿਹੜੇ, ਜਿਨ੍ਹਾਂ ਦੀ ਮਾਨਤਾ ਹੈ, ਜਿਹੜੇ ਪ੍ਰਵਾਨ ਨੇ ਕੌਮ ਵੱਲੋਂ, ਗੁਰੂ ਸਾਹਿਬ ਨੇ ਜਿਹੜੇ ਸਾਡੇ ਲਈ ਜ਼ਰੂਰੀ ਦਿੱਤੇ ਨੇ, ਸੋ ਉਸ ਆਨ ਸ਼ਾਨ ਨੂੰ ਸਿੱਖੀ ਤੋਂ ਦੂਰ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਆਪਣੀ ਥਾਂ ਨੇ।
ਜੀ। ਜੀ। ਜੀ।
ਜਦੋਂ ਜਿਹੜਾ ਇੱਕ ਦਸਤਾਰਧਾਰੀ ਸਿੱਖ ਹੈ, ਉਹ ਫੌਜ ਵਿੱਚ ਆ, ਉਹ ਕਿਸੇ ਹੋਰ ਸਰਕਾਰੀ ਵਿਭਾਗ 'ਚ ਆ, ਜਦੋਂ ਕਿਤੇ ਉਹਦੇ ਨਾਲ ਬਤੌਰ ਇਸ ਕਾਰਨ ਵਿਤਕਰਾ ਹੁੰਦਾ ਕਿ ਉਹ ਦਸਤਾਰਧਾਰੀ ਆ, ਤੇ ਕਿਤੇ ਨਾ ਕਿਤੇ ਉਹਦੇ ਮਨ ਨੂੰ ਠੇਸ ਜ਼ਰੂਰ ਪਹੁੰਚਦੀ ਆ ਕਿ ਮੇਰੇ ਨਾਲ ਆ ਜਿਹੜਾ ਧੱਕਾ ਹੋਇਆ।
ਹਾਂਜੀ। ਹਾਂਜੀ।
ਹੁਣ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਹੁਤ ਸਾਰੀਆਂ ਟੁਕੜੀਆਂ ਸੀ ਜਿਹੜੀਆਂ ਵੱਖੋ ਵੱਖਰਿਆਂ ਦੀਆਂ, ਜਲ ਸੈਨਾ ਦੀਆਂ, ਥਲ ਸੈਨਾ ਦੀਆਂ, ਹਵਾਈ ਸੈਨਾ ਦੀਆਂ, ਉਹਨਾਂ ਦੇ ਵਿੱਚ ਸਿੱਖ ਅਫਸਰ ਸੀ ਜਿਹੜੇ ਉਹ ਅਕਸਰ ਅਗਵਾਈ ਕਰਦੇ ਸੀ, ਪਰੰਤੂ ਇਸ ਵਾਰ ਉਹਨਾਂ ਸਾਰਿਆਂ ਨੂੰ ਹਟਾਤਾ।
ਹਾਂਜੀ। ਜੀ।
ਸੋ ਕਿਤੇ ਨਾ ਕਿਤੇ ਜਿਹੜੀ ਇਹ ਭਾਵਨਾ ਹੈ ਜਿਹੜੀ ਇਹ, ਕਿਉਂਕਿ ਹਰ ਪਰਪੱਕ ਨਹੀਂ ਹੁੰਦਾ, ਕਿ ਕਿਤੇ ਨਾ ਕਿਤੇ ਜਿਹੜੇ ਮਤਲਬ ਡੋਲਣ ਵਾਲੇ ਸਿੱਖ ਨੇ ਜਿਹੜੇ, ਉਹਨਾਂ 'ਚ ਕਿਤੇ ਮਨ 'ਚ ਕਿਤੇ ਨਾ ਕਿਤੇ ਇਹ ਜ਼ਰੂਰ ਭਾਵਨਾ ਜਾਂਦੀ ਆ ਕਿ ਮੇਰੇ ਨਾਲ ਜਿਹੜਾ ਇਹ ਧੱਕਾ ਹੋ ਗਿਆ, ਵਿਤਕਰਾ ਹੋ ਗਿਆ, ਬੇਇਨਸਾਫੀ ਹੋ ਗਈ, ਇਹਦੇ ਪਿੱਛੇ ਮੇਰੀ ਦਸਤਾਰ ਕਾਰਨ ਬਣੀ ਆ।
ਜੀ। ਹਾਂਜੀ।
ਸੋ ਉਹਨਾਂ ਵਿੱਚੋਂ ਇੱਕ ਫੀਸਦੀ ਜਾਂ ਦੋ ਫੀਸਦੀ ਜੇ ਇਸ ਭਾਵਨਾ ਦੇ ਅਧੀਨ ਆ ਕੇ ਦਸਤਾਰ ਤੋਂ ਦੂਰ ਹੋ ਜਾਂਦੇ ਆ, ਦਸਤਾਰ ਲਾਹ ਦਿੰਦੇ ਆ, ਤੇ ਸਿੱਖੀ ਤੇ ਕਿੱਡਾ ਵੱਡਾ ਹਮਲਾ ਹੈ।
ਜੀ। ਹਾਂਜੀ।
ਸਿੱਧੇ ਰੂਪ ਦੇ ਵਿੱਚ ਸਿੱਖੀ ਤੇ ਕਿੱਡਾ ਵੱਡਾ ਹਮਲਾ, ਸਾਡੇ ਸਿੱਖਾਂ ਦੀ ਭਾਵਨਾਵਾਂ ਨੂੰ ਚੋਟ ਪਹੁੰਚਾਉਣੀ ਤੇ ਸਿੱਖਾਂ ਦੀ ਸੋਚ ਨੂੰ ਬਦਲ ਦੇਣਾ।
ਜੀ। ਹਾਂਜੀ।
ਸੋ ਇਹ ਸਾਰਾ ਕੁਝ ਇੱਕ ਜਿਹੜੀ ਗਿਣੀ ਮਿਥੀ ਸਾਜ਼ਿਸ਼ ਆ, ਜਿਵੇਂ ਆਪਾਂ ਬਾਰ-ਬਾਰ ਨਿਰੰਤਰ ਗੱਲਾਂ ਕਰਦੇ ਆ ਰਹੇ ਹਾਂ ਕਿ ਜੇ ਸਿੱਖ ਸੰਸਥਾਵਾਂ ਤੇ ਹਮਲੇ ਹੋਏ ਨੇ, ਅੱਜ ਅਕਾਲ ਤਖਤ ਦੀ ਮਹਾਨਤਾ ਤੇ ਹਮਲਾ ਹੋਇਆ, ਜਥੇਦਾਰਾਂ ਦੇ ਅਗਵਾਈ ਤੇ ਹਮਲਾ ਹੋਇਆ, ਪੰਜ ਪਿਆਰਿਆਂ ਦੀ ਅਗਵਾਈ ਤੇ ਹਮਲਾ ਹੋਇਆ, ਮਤਲਬ ਜਿੰਨੇ ਸਿੱਖਾਂ ਦੀਆਂ ਸੰਸਥਾਵਾਂ ਨੇ ਇਹਨਾਂ ਤੇ ਨਿਰੰਤਰ ਆ ਜਿਹੜੇ ਉਹ ਹਮਲੇ ਹੋ ਰਹੇ ਆ, ਗੁਰੂ ਗ੍ਰੰਥ ਸਾਹਿਬ, ਗੁਰੂ ਪੰਥ ਤੇ, ਇੱਥੋਂ ਤੱਕ ਕਿ ਸੰਗਤ ਤੇ ਵੀ ਹਮਲੇ ਹੋਣੇ ਸ਼ੁਰੂ ਹੋ ਗਏ।
ਹਾਂਜੀ। ਹਾਂਜੀ।
ਸੋ ਇਹ ਇਹਦੇ ਪਿੱਛੇ ਕਾਰਨ ਇਹੀ ਆ ਕਿ ਸਿੱਖਾਂ ਦੀ ਜਿਹੜੀ ਆਪਣੇ ਧਰਮ ਪ੍ਰਤੀ ਭਾਵਨਾ ਹੈ ਉਸ ਨੂੰ ਹੌਲੀ-ਹੌਲੀ ਕਰਕੇ ਤੋੜਿਆ ਜਾਵੇ।
ਜੀ।
ਸੋ ਇਹ ਹਮਲੇ ਜਿਹੜੇ ਉਹ ਸਾਰੇ ਇਸੇ ਹੀ ਸਾਜ਼ਿਸ਼, ਇਸੇ ਹੀ ਸੋਚ ਦੇ ਅਧੀਨ ਨਿਰੰਤਰ ਹੋ ਰਹੇ ਨੇ।
ਇਸ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਵੀ ਸ਼ਾਮਲ ਨਹੀਂ ਹੋਣ ਦਿੱਤਾ ਗਿਆ, ਕੀ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਕੰਮ ਕਰਦੀ ਹੈ?
ਬਿਲਕੁਲ, ਕਿਉਂ ਨਹੀਂ, ਸਾਜ਼ਿਸ਼ ਤਾਂ ਉੱਥੇ ਖੜੀ ਹੈ ਨਾ ਕਿ ਸਿੱਖ ਸਭਿਅਤਾ, ਸਿੱਖ ਸੱਭਿਆਚਾਰ, ਸਿੱਖੀ ਸਰੂਪ ਆ ਜਿਹੜਾ ਉਹ ਉਹ ਦਿਖਾਈ ਨਹੀਂ ਦੇਣਾ ਦੇਣਾ ਚਾਹੀਦਾ ਫਰਾਂਸ ਦੇ ਰਾਸ਼ਟਰਪਤੀ ਸਾਹਮਣੇ, ਦੁਨੀਆ ਸਾਹਮਣੇ, ਕਿਉਂਕਿ ਜਿਹੜਾ ਪਰੇਡ ਆ ਜਿਹੜੀ ਉਹ ਸਮੁੱਚੀ ਦੁਨੀਆ ਸਾਰੇ ਵਿਸ਼ਵ ਦੇ ਚੈਨਲਾਂ ਤੇ ਜਾ ਰਹੀ ਹੈ, ਸਮੁੱਚੀ ਦੁਨੀਆ ਉਹਨੂੰ ਦੇਖ ਰਹੀ ਆ।
ਜੀ। ਜੀ।
ਸੋ ਸਮੁੱਚੀ ਦੁਨੀਆ ਦੇ ਸਾਹਮਣੇ ਨਾ ਸਿੱਖੀ ਸਰੂਪ ਜਾਵੇ, ਨਾ ਸਿੱਖ ਸੱਭਿਅਤਾ ਜਾਵੇ, ਨਾ ਸਿੱਖ ਸੱਭਿਆਚਾਰ ਜਾਵੇ। ਇਹ ਇਹਦੇ ਲਈ ਉਹਨਾਂ ਨੇ ਜੋ ਕੁਝ ਕਰ ਸਕਦੇ ਸੀ ਉਹ ਕੀਤਾ। ਸਿੱਖ ਰੈਜੀਮੈਂਟ ਦੂਰ ਕਰਤੀ, ਸਿੱਖ ਅਫਸਰ ਦੂਰ ਕਰਤੇ ਤੇ ਪੰਜਾਬ ਦੀ ਝਾਕੀ ਜਿਹੜੀ ਮਤਲਬ ਆਪਣਾ ਜਿਹੜਾ ਅਨੰਦਪੁਰ ਸਾਹਿਬ ਵਿਖੇ ਜਿਹੜਾ ਵਿਰਾਸਤੀ ਹੈਗਾ ਉਹਦੇ ਨਾਲ ਸੰਬੰਧਿਤ ਸੀ, ਜਿਹੜਾ ਸਿੱਖ ਵਿਰਾਸਤ ਦਾ ਉੱਥੇ ਬਣਾਇਆ ਗਿਆ ਅਜਾਇਬ ਘਰ ਆ ਜਿਹੜਾ, ਉਹਦੇ ਨਾਲ ਸੰਬੰਧਿਤ ਜਿਹੜੀ ਝਾਕੀ ਸੀ ਉਹਨੂੰ ਉਹਨਾਂ ਨੇ ਕੰਡੈਮ ਕਰਤਾ, ਉਹਨੂੰ ਨਕਾਰਤਾ ਕਿ ਇਹ ਝਾਕੀ ਸ਼ਾਮਲ ਨਹੀਂ ਹੋ ਸਕਦੀ।
ਹਾਂਜੀ। ਹਾਂਜੀ। ਜੀ।
ਸੋ ਇਹ ਜਿਹੜੀ ਮਤਲਬ ਮੋਦੀ ਕਿਆਂ ਦੀ ਜਿਹੜੀ ਸੋਚ ਆ, ਭਗਵਾਂ ਬ੍ਰਿਗੇਡ ਦੀ ਜਿਹੜੀ ਸੋਚ ਆ, ਜਿਹੜੀ ਮੈਂ ਗੱਲ ਕੀਤੀ ਆ ਕਿ ਉਹ ਮਤਲਬ ਸਿੱਖ ਸਰੂਪ ਨੂੰ, ਸਿੱਖ ਸਿਧਾਂਤਾਂ ਨੂੰ ਦੂਰ ਕਰਨਾ ਚਾਹੁੰਦੇ ਨੇ, ਨਾ ਉਹ ਦੁਨੀਆ ਦੀਆਂ ਨਜ਼ਰਾਂ 'ਚ ਲੈ ਕੇ ਆਉਣ ਦੇਣਾ ਚਾਹੁੰਦੇ ਨੇ ਤੇ ਸਿੱਖਾਂ ਤੋਂ ਵੀ ਉਹ ਹੌਲੀ ਹੌਲੀ ਕਰਕੇ ਇਹਨੂੰ ਦੂਰ ਕਰਨਾ ਚਾਹੁੰਦੇ ਨੇ।
ਜੀ। ਜੀ।
ਸੋ ਇਹ ਜੇ ਪੰਜਾਬ ਦੀ ਝਾਕੀ ਆ ਜਿਹੜੀ ਪਿਛਲੇ ਚਾਰ ਸਾਲ ਹੋ ਗਏ, ਨਿਰੰਤਰ ਚਾਰ ਸਾਲ ਹੋ ਗਏ ਕਿ ਪੰਜਾਬ ਦੀ ਝਾਕੀ ਆ ਜਿਹੜੀ ਉਹ ਛੱਬੀ ਜਨਵਰੀ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਨਹੀਂ ਕੀਤੀ ਜਾ ਸਕਦੀ।
ਹਾਂਜੀ। ਜੀ।
ਉਹਦੇ 'ਚ ਕਿਤੇ ਨਾ ਕਿਤੇ ਕਮਜ਼ੋਰੀ ਪੰਜਾਬ ਸਰਕਾਰ ਦੀ ਵੀ ਆ ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹ ਸਾਜ਼ਿਸ਼ ਉੱਥੇ ਮਿਥੀ ਗਈ ਆ ਉੱਪਰ ਕੇਂਦਰ ਦੇ ਵਿੱਚ, ਉਹ ਉਸ ਦਾ ਸਭ ਤੋਂ ਵੱਡਾ ਕੇਂਦਰੀ ਧੁਰਾ ਕਿ ਪੰਜਾਬ ਦੀ ਸੱਭਿਅਤਾ ਨੂੰ, ਸਿੱਖ ਸੱਭਿਅਤਾ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰਨ ਦਾ ਮੌਕਾ ਜਿਹੜਾ ਉਹ ਨਹੀਂ ਦੇਣਾ।
ਹਾਂਜੀ।
ਸੋ ਇਹ ਜਿਹੜੀ ਪੰਜਾਬ ਦੀ ਝਾਕੀ ਵੀ ਜੇ ਛੱਬੀ ਜਨਵਰੀ ਦੀ ਪਰੇਡ ਤੋਂ ਅਲੋਪ ਕੀਤੀ ਗਈ ਆ, ਉਹ ਤੇ ਦਸਤਾਰ ਦੋਨਾਂ ਕਿਤੇ ਨਾ ਕਿਤੇ ਤਾਰਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਨੇ ਕਿ ਦਸਤਾਰ ਵੀ ਦਿਖਾਈ ਨਹੀਂ ਦੇਣੀ ਚਾਹੀਦੀ ਤੇ ਸਿੱਖ ਸੱਭਿਆਚਾਰ ਦੀ ਕੋਈ ਝਲਕੀ ਆ ਜਿਹੜੀ ਉਹ ਵੀ ਇਸ ਪਰੇਡ ਵਿੱਚ ਦਿਖਾਈ ਨਹੀਂ ਜਿਹੜੀ।
ਹਾਂਜੀ।
ਸੋ ਦੋਨੇ ਗੱਲਾਂ ਨੇ ਜਿਹੜੀਆਂ ਉਹ ਆਪਸ ਵਿੱਚ ਜੁੜੀਆਂ ਹੋਈਆਂ ਨੇ।
ਦੂਸਰੇ ਪਾਸੇ ਅਸੀਂ ਇਹ ਗੱਲ ਵੀ ਨੋਟ ਕੀਤੀ ਹੈ ਕਿ ਸਿੱਖਾਂ ਦੇ ਨੁਮਾਇੰਦਿਆਂ ਨੂੰ ਵੀ ਦਸਤਾਰ ਦੇ ਮੁੱਦੇ ਤੇ ਮੰਗ ਪੱਤਰ ਦੇਣ ਵਾਸਤੇ ਫਰਾਂਸ ਦੇ ਰਾਸ਼ਟਰਪਤੀ ਤੋਂ ਸਮਾਂ ਨਹੀਂ ਲੈ ਕੇ ਦਿੱਤਾ ਗਿਆ। ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਇਹ ਗੱਲ ਤਾਂ ਉਹੀ ਹੈ ਨਾ ਜਿਹੜੀ ਆਪਾਂ ਗੱਲ ਹੁਣ ਕਰ ਰਹੇ ਹਾਂ ਕਿ ਇਹ ਭਗਵਾਂ ਸਰਕਾਰ ਆ, ਜਿਹਨੂੰ ਇਹ ਹਿੰਦੂਆਂ ਦੀ ਸਰਕਾਰ ਕਹਿੰਦੇ ਨੇ, ਨਾਗਪੁਰੀ ਤਖਤ ਦੀ ਅਧੀਨਗੀ 'ਚ ਚੱਲਣ ਵਾਲੀ ਸਰਕਾਰ ਆ ਜਿਹੜੀ।
ਹਾਂਜੀ।
ਸੋ ਇਹਨਾਂ ਦਾ ਜਿਹੜਾ ਮੁੱਦਾ ਸੀ, ਜਿਹੜੀ ਆਪਾਂ ਸਾਰੀ ਗੱਲ ਕਰ ਰਹੇ ਹਾਂ ਕਿ ਜੇ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਦਸਤਾਰ ਆ ਜਿਹੜੀ ਇਹਨਾਂ ਨੇ ਛੱਬੀ ਜਨਵਰੀ ਦੇ ਸਮਾਗਮਾਂ 'ਚੋਂ ਦੂਰ ਕਰ ਦਿੱਤੀ, ਦੂਜਾ ਨਾਲ ਨਾਲ ਜਿਹੜਾ ਇਹਨਾਂ ਦਾ ਇਹ ਵੀ ਆ ਕਿ ਸਮੁੱਚੀ ਦੁਨੀਆ ਨੇ ਜਿਹੜੀ ਉਹ ਦਸਤਾਰ ਦੇ ਬਾਰੇ ਤੋਂ ਉਹਨੂੰ ਦੂਰ ਰੱਖਿਆ ਜਾਵੇ, ਕਿਉਂਕਿ ਇਸ ਵੇਲੇ ਸਾਡੇ ਕੋਲ ਇੱਕ ਬਹੁਤ ਵੱਡਾ, ਮਤਲਬ ਸਿੱਖ ਕੌਮ ਦੇ ਲਈ ਇੱਕ ਬਹੁਤ ਵੱਡੀ ਸਮੱਸਿਆ ਵਾ, ਇਹ ਵੱਡਾ ਮੁੱਦਾ ਹੈ ਕਿ ਸਮੁੱਚੇ ਵਿਸ਼ਵ ਦੇ ਵਿੱਚ ਜਿਹੜੀ ਦਸਤਾਰ ਦੀ ਪਛਾਣ ਆ, ਸਿੱਖ ਦੀ ਤੇ ਮੁਸਲਮਾਨ ਦੀ ਪਛਾਣ ਆ ਜਿਹੜੀ, ਉਹ ਦਸਤਾਰ ਕਾਰਨ ਕਿਤੇ ਨਾ ਕਿਤੇ ਉਹ ਉਲਝ ਜਾਂਦੀ ਆ, ਜਿਹਦੇ ਕਾਰਨ ਸਿੱਖਾਂ ਤੇ ਨਸਲੀ ਹਮਲੇ ਆ ਜਿਹੜੇ ਅਮਰੀਕਾ 'ਚ ਜਾਂ ਹੋਰ ਦੇਸ਼ਾਂ 'ਚ ਵੀ ਹੋ ਰਹੇ ਆ ਕਿ ਜਿਹੜਾ ਮਤਲਬ ਯੂਰਪੀਅਨ ਲੋਕ ਨੇ ਜਾਂ ਦੂਸਰੇ ਮੁਲਕਾਂ ਦੇ ਲੋਕ ਨੇ, ਉਹ ਪੱਗ ਦਾ ਮਤਲਬ ਇਹ ਸਮਝਦੇ ਨੇ ਕਿ ਮੁਸਲਮਾਨ ਹੀ ਸਿਰਫ ਪੱਗ ਬੰਨ੍ਹਦੇ ਨੇ।
ਹਾਂਜੀ। ਜੀ। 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 ਹਾਂਜੀ।
ਸੋ ਉਹਨਾਂ ਦੇ ਕੋਲ ਦਸ ਜਿਹੜੀ ਸਿੱਖ ਦੀ ਦਸਤਾਰ ਦੀ ਪਛਾਣ ਆ, ਕਿਉਂਕਿ ਬੜਾ ਅੰਤਰ ਆ ਉਹਨਾਂ ਦੇ ਪੱਗ ਬੰਨ੍ਹਣ ਦੇ ਸਟਾਈਲ ਦਾ ਤੇ ਸਿੱਖਾਂ ਦੇ ਪੱਗ ਬੰਨ੍ਹਣ ਦੇ ਸਟਾਈਲ ਦਾ ਇੱਕ ਬਹੁਤ ਵੱਡਾ ਅੰਤਰ ਆ।
ਜੀ। ਜੀ।
ਸੋ ਇਹ ਜਿਹੜੀ ਦਸਤਾਰ ਦੀ ਪਛਾਣ ਆ ਕਿ ਸਿੱਖ ਜਿਹੜੇ ਉਹ ਦਸਤਾਰ, ਸਿੱਖਾਂ ਦੀ ਦਸਤਾਰ ਕਿਹੜੀ ਆ, ਸੋ ਇਹ ਪਛਾਣ ਨੂੰ ਵੀ ਇਹ ਜਿਹੜੇ ਲੋਕ ਨੇ ਇਹ ਚਾਹੁੰਦੇ ਨੇ ਕਿ ਵਿਸ਼ਵ ਵਿੱਚ ਨਾ ਜਾਵੇ। ਇਸ ਕਾਰਨ ਕੱਲਾ ਫਰਾਂਸ ਦਾ ਰਾਸ਼ਟਰਪਤੀ ਵਾਲਾ ਵੀ, ਨਾਲ ਦੀ ਨਾਲ ਇਹ ਵੀ ਮੁੱਦਾ ਕਿ ਇਹਨਾਂ ਨੇ ਛੱਬੀ ਜਨਵਰੀ ਦੀ ਜਿਹੜੀ ਪਰੇਡ ਆ ਉਹਦੇ ਤੋਂ ਦਸਤਾਰ ਆ ਜਿਹੜੀ ਉਹ ਦੂਰ ਕੀਤੀ ਆ।
ਜੀ। ਹਾਂਜੀ।
ਤੇ ਜਿਹੜਾ ਤੁਸੀਂ ਸਵਾਲ ਕੀਤਾ ਕਿ ਆਖਰ ਨੂੰ ਜਿਹੜੀਆਂ ਸਿੱਖ ਜਥੇਬੰਦੀਆਂ ਚਾਹੁੰਦੀਆਂ ਸੀ ਕਿ ਫਰਾਂਸ ਦੇ ਰਾਸ਼ਟਰਪਤੀ ਨੂੰ ਦਸਤਾਰ ਦੇ ਮੁੱਦੇ ਤੇ ਮੰਗ ਪੱਤਰ ਦਿੱਤਾ ਜਾਵੇ, ਉਹਨੂੰ ਸਮਝਾਇਆ ਜਾਵੇ, ਉਹਨਾਂ ਨੂੰ ਕਿਉਂ ਦੂਰ ਰੱਖਿਆ ਗਿਆ?
ਜੀ।
ਸਰਕਾਰ ਦਾ ਫਰਜ਼ ਸੀ ਕਿ ਦੇਸ਼ ਦੇ ਜਿਹੜੀ ਇੱਕ ਕੌਮ ਆ ਉਹਦਾ ਇੱਕ ਮੁੱਦਾ ਹੈ ਜਿਹੜਾ ਵਿਸ਼ਵ ਵਿਆਪੀ ਮੁੱਦਾ ਵਾ, ਉਹਨੂੰ ਆਪਣੇ ਤੌਰ ਤੇ ਵੀ ਉਠਾਉਂਦੀ ਤੇ ਸਿੱਖਾਂ ਨੂੰ ਵੀ ਮਤਲਬ ਇਸ ਗੱਲ ਦੇ ਲਈ ਯੋਗ ਸਮਰੱਥ ਬਣਾਉਂਦੀ ਕਿ ਉਹ ਰਾਸ਼ਟਰਪਤੀ ਨੂੰ ਮਿਲ ਕੇ ਆਪਣਾ ਪੱਖ ਆ ਜਿਹੜਾ ਉਹ ਰੱਖ ਸਕਦੇ।
ਹਾਂਜੀ। ਜੀ।
ਪਰੰਤੂ ਕਿਉਂਕਿ ਬੇਈਮਾਨ ਨੇ ਲੋਕ, ਸਰਕਾਰਾਂ ਨੇ ਜਿਹੜੀਆਂ ਇਹ ਭਗਵਾਂ ਸਰਕਾਰਾਂ ਨੇ, ਜਿਹੜੀਆਂ ਮੋਦੀ ਕੀ ਦੀ ਸਰਕਾਰ ਆ, ਇਹ ਨਾਗਪੁਰੀ ਤਖਤ ਵਾਲੀ ਸਰਕਾਰ ਆ, ਬੇਈਮਾਨ ਨੇ ਇਸ ਮੁੱਦੇ ਤੇ।
ਹਾਂਜੀ। ਜੀ।
ਸੋ ਇਸ ਕਾਰਨ ਉਹਨਾਂ ਨੇ ਫਰਾਂਸ ਦੇ ਰਾਸ਼ਟਰਪਤੀ ਨੂੰ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ। ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਆ ਜਿਹੜੀ ਸਿੱਖਾਂ ਦੀ ਚੁਣੀ ਹੋਈ ਪ੍ਰਤੀਨਿਧ ਜਮਾਤ ਹੈ, ਘੱਟੋ ਘੱਟ ਉਹਦੇ ਪ੍ਰਤੀਨਿਧ ਮੰਡਲ ਨੂੰ ਤਾਂ ਮਿਲਣ ਦੇਣ ਦਾ ਫਰਜ਼ ਸੀ ਸਰਕਾਰ ਦਾ, ਭਾਰਤ ਸਰਕਾਰ ਦਾ ਵੀ ਫਰਜ਼ ਬਣਦਾ ਸੀ ਕਿ ਉਹ ਆਪਣੇ ਵੱਲੋਂ ਕੋਸ਼ਿਸ਼ ਕਰਕੇ ਉਹਨਾਂ ਦਾ ਉਹਨਾਂ ਨੂੰ ਮਿਲਣ ਦਾ ਸਮਾਂ ਲੈ ਕੇ ਦਿੰਦੀ।
ਜੀ। ਜੀ।
ਪਰੰਤੂ ਕਿਉਂਕਿ ਬੇ ਮਨ 'ਚ ਢਿੱਡ ਦੇ ਵਿੱਚ ਬੇਈਮਾਨੀ ਹੈ, ਇਸ ਕਾਰਨ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਦਸਤਾਰ ਦੇ ਮੁੱਦੇ ਤੇ ਫਰਾਂਸ ਦੇ ਰਾਸ਼ਟਰਪਤੀ ਨੂੰ ਮਿਲਣ ਦਾ ਮੌਕਾ ਨਹੀਂ ਲੈ ਕੇ ਦਿੱਤਾ ਗਿਆ। ਇਹ ਸਰਕਾਰ ਦੀ ਢਿੱਡ ਦੀ ਬੇਈਮਾਨੀ ਸੀ।
ਰਮਨਜੀਤ ਸਿੰਘ ਸਿੱਕੀ ਨੇ ਜਦੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਉਸ ਤੋਂ ਬਾਅਦ ਵੱਖ-ਵੱਖ ਧਿਰਾਂ ਨੇ ਉਸ ਕੀਤੇ ਇਨਕਾਰ ਤੇ ਕੀ ਕੀ ਟਿੱਪਣੀਆਂ ਕੀਤੀਆਂ, ਇਸ ਬਾਰੇ ਵੀ ਜਰਾ ਖੁਲਾਸਾ ਕਰਕੇ ਜਾਓ।
ਦੇਖੋ ਵਿਭਾਗ, ਸਭ ਤੋਂ ਪਹਿਲਾਂ ਜਿਹੜੀ ਟਿੱਪਣੀ ਆ ਉਹ ਤਾਂ ਕਾਂਗਰਸ ਦੇ ਵਿੱਚ ਆਪਣਾ ਅੰਦਰੂਨੀ ਕਾਟੋ ਕਲੇਸ਼ ਸ਼ੁਰੂ ਹੋਇਆ।
ਹਾਂਜੀ।
ਜਗਮੀਤ ਬਰਾੜ ਨੇ ਜਿਹੜੀ ਟਿੱਪਣੀਆਂ ਕੀਤੀਆਂ, ਭਾਵੇਂ ਉਹਨੇ ਸਿੱਕੀ ਤੇ ਕੋਈ ਟਿੱਪਣੀ ਨਹੀਂ ਕੀਤੀ, ਉਹਨੇ ਕੈਪਟਨ ਅਮਰਿੰਦਰ ਸਿੰਘ ਤੇ ਜਿਹਨੂੰ ਉਹ ਆਪਣਾ ਸੱਜਰਾ ਸ਼ਰੀਕ ਮੰਨਦਾ, ਉਹਦੇ 'ਤੇ ਉਹਨੇ ਟਿੱਪਣੀਆਂ ਕੀਤੀਆਂ ਨੇ ਕਿ ਇਹ ਕੈਪਟਨ ਨੇ ਕਾਂਗਰਸ ਦੀ ਪਿੱਠ ਛੁਰਾ ਮਾਰਿਆ, ਮੈਦਾਨ 'ਚੋਂ ਭੱਜੇ ਨੇ।
ਜੀ।
ਸੋ ਦੂਸਰੇ ਪਾਸੇ ਜਿਹੜੀ ਆਪ ਪਾਰਟੀ ਆ, ਉਹਨਾਂ ਨੇ ਜ਼ਰੂਰ ਉਹਨਾਂ ਨੇ ਵੀ ਕਾਂਗਰਸ 'ਤੇ ਟਿੱਪਣੀ ਕੀਤੀ ਆ ਕਿ ਇਹ ਕੈਪਟਨ ਅਮਰਿੰਦਰ ਸਿੰਘ 'ਤੇ ਟਿੱਪਣੀ ਕੀਤੀ ਆ ਉਹਨਾਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਕਿਆਂ ਨੇ ਮਿਲੀ ਭੁਗਤ ਆ ਉਹਨਾਂ ਦੀ, ਉਹਨਾਂ ਨੇ ਮਿਲੀ ਭੁਗਤ ਕਾਰਨ ਕਾਂਗਰਸ ਆ ਜਿਹੜੀ ਉਹ ਚੋਣ ਮੈਦਾਨ 'ਚ ਨਹੀਂ ਗਈ।
ਹਾਂਜੀ,
ਆਖਰ ਨੂੰ ਮਿਲੀ ਭੁਗਤ ਕੀ ਆ, ਇਹਨੂੰ ਸਾਫ਼ ਨਹੀਂ ਕੀਤਾ। ਸੋ ਇਸੇ ਹੀ ਤਰ੍ਹਾਂ ਜਿਹੜੀ ਭਾਜਪਾ, ਉਹਨੇ ਵੀ ਕਿਹਾ ਕਿ ਕਾਂਗਰਸ ਮੈਦਾਨ ਛੱਡ ਕੇ, ਅਕਾਲੀ ਦਲ ਬਾਦਲ ਨੇ ਤਾਂ ਕਹਿਣਾ ਹੀ ਆ ਕਿ ਕਾਂਗਰਸ ਮੈਦਾਨ ਛੱਡ ਕੇ। ਮਤਲਬ ਜਿਹੜਾ ਅਕਸਰ ਜਿਹੜੀ ਅਸਲ ਵਿੱਚ ਜਿਹੜਾ ਕਾਰਨ ਹੈ ਕਿ ਰਮਨਜੀਤ ਸਿੰਘ ਸਿੱਕੀ ਆ ਜਿਹੜਾ, ਜਿਹੜੀ ਅਸੀਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜੇ ਕਾਂਗਰਸ ਇਹ ਜਿਹੜੀ ਜਿਹੜਾ ਐਲਾਨ ਉਹਨੇ ਅੱਜ ਕੀਤਾ, ਜੇ ਇਹ ਐਲਾਨ ਉਹ ਸਮਾਂ ਪਹਿਲਾਂ ਕਰ ਦਿੰਦੇ, ਮਾਘੀ ਦੇ ਮੌਕੇ ਤੇ ਕਰ ਦਿੰਦੇ, ਜਾਂ ਜਦੋਂ ਇਹ ਚੋਣ ਪ੍ਰਕਿਰਿਆ ਸ਼ੁਰੂ ਹੋਈ ਆ ਉਦੋਂ ਪ੍ਰੈਸ ਕਾਨਫਰੰਸ ਕਰਕੇ ਕਰ ਦਿੰਦੇ, ਉਦੋਂ ਇਹਦਾ ਮੁੱਲ ਕੁਝ ਹੋਰ ਸੀ।
ਹਾਂਜੀ,
ਅੱਜ ਇਹਦਾ ਮੁੱਲ ਹੋਰ ਆ। ਹਾਂ, ਇੱਕ ਗੱਲ ਜ਼ਰੂਰ ਆ ਕਿ ਜਿਹੜਾ ਮੁੱਦਾ ਜਿਹੜਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਸੀ, ਜਿਹੜਾ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਮੁੱਦਾ ਸੀ, ਉਸ ਨੂੰ ਭਾਵੇਂ ਅਸੀਂ ਇਹੀ ਕਹਿ ਲਈਏ ਕਿ ਆਪਣੀ ਰਾਜਸੀ ਲਾਹਾ ਲਈ ਕਾਂਗਰਸ ਨੇ ਦੁਬਾਰਾ ਫੇਰ ਗਰਮਾਤਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਸਰੂਪ ਨੇ ਜਿਹੜੇ ਚੋਰੀ ਹੋਏ, ਉਹ ਅੱਜ ਤੱਕ ਲੱਭੇ ਨਹੀਂ ਗਏ, ਨਾ ਉਹਦੇ ਦੋਸ਼ੀ ਲੱਭੇ ਗਏ ਨੇ।
ਜੀ ਜੀ
ਜਿਨ੍ਹਾਂ ਨੇ ਦੋਸ਼ ਦੁਸ਼ਟ ਦੋਸ਼ੀਆਂ ਨੇ ਕਤਲੇਆਮ ਕੀਤਾ ਗੁਰੂ ਸਾਹਿਬ ਦੇ ਪਵਿੱਤਰ ਪਾਵਨ ਅੰਗਾਂ ਦਾ, ਉਹ ਨਾ ਹੁਣ ਤੱਕ ਲੱਭੇ ਗਏ ਨੇ ਨਾ। ਤੇ ਉਸ ਤੋਂ ਇਲਾਵਾ ਜਿਨ੍ਹਾਂ ਪੁਲਿਸ ਵਾਲਿਆਂ ਨੇ ਸ਼ਾਂਤਮਈ ਸੰਘਰਸ਼ ਕਰਦਿਆਂ ਸੰਗਤਾਂ ਤੇ ਗੋਲੀ ਚਲਾਈ ਸੀ, ਦੋ ਸਿੰਘ ਸ਼ਹੀਦ ਹੋਏ ਸੀ, ਉਹਨਾਂ ਤੇ ਅੱਜ ਤੱਕ ਪਰਚਾ ਦਰਜ ਨਹੀਂ ਹੋਇਆ। ਸੋ ਉਹ ਮੁੱਦਾ ਜਿਉਂ ਦਾ ਤਿਉਂ ਖੜਾ, ਉੱਥੇ ਦਾ ਉੱਥੇ। ਮਤਲਬ ਸਿੱਖ ਸੰਘਰਸ਼ ਆ ਜਿਹੜਾ, ਉਹ ਸਰਕਾਰ ਨੇ ਆਪਣੀ ਮਤਲਬ ਸ਼ਾਮ ਦਾਮ ਦੰਡ ਭੇਦ ਸਾਰੇ ਤੇ ਡੰਡਾ ਤੰਤਰ ਦੇ ਨਾਲ ਉਹ ਸਿੱਖ ਸੰਘਰਸ਼ ਸੀ ਜਿਹੜਾ ਉਹਨੂੰ ਇੱਕ ਤਰ੍ਹਾਂ ਅਸੀਂ ਕਹਿ ਦਈਏ ਠੱਪ ਕਰਤਾ, ਸ਼ਾਂਤ ਕਰਤਾ, ਫੇਲ ਕਰਤਾ, ਜੋ ਮਰਜ਼ੀ ਅਸੀਂ ਇਹਦੇ ਲਈ ਕਹਿ ਸਕਦੇ ਹਾਂ। ਪਰੰਤੂ ਕਾਂਗਰਸ ਨੇ ਇਸ ਵਿਧਾਨ ਸਭਾ, ਖਡੂਰ ਵਿਧਾਨ ਸਭਾ ਦੀ ਚੋਣ ਨੂੰ ਲੈ ਕੇ ਜਿਵੇਂ ਉਹਨਾਂ ਨੇ, ਚਾਹੇ ਉਹਨਾਂ ਦੀ ਰਾਜਸੀ ਲਾਹਾ ਇਹਦੇ ਪਿੱਛੇ ਰਾਜਨੀਤਿਕ ਚਾਲ ਆ ਉਹਨਾਂ ਦੀ ਇਹ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਐਲਾਨ ਕੀਤਾ ਕਿ ਅਸੀਂ ਜਿਸ ਮੁੱਦੇ ਨੂੰ ਲੈ ਕੇ ਰਮਨਜੀਤ ਸਿੱਕੀ ਨੇ ਅਸਤੀਫਾ ਦਿੱਤਾ ਸੀ, ਉਹ ਮੁੱਦੇ ਕਿਉਂਕਿ ਹਾਲੇ ਉਵੇਂ ਦੇ ਉਵੇਂ ਖੜੇ ਆ, ਇਸ ਕਾਰਨ ਅਸੀਂ ਇਸ ਚੋਣ ਦਾ ਬਾਈਕਾਟ ਕਰਦੇ ਹਾਂ।
ਹਾਂਜੀ,
ਸੋ ਗੱਲ ਆ ਜਿਹੜੀ ਉਹਨਾਂ ਦਾ ਕਦਮ ਆ ਜਿਹੜਾ ਉਹ ਠੀਕ ਵੀ ਆ, ਯੋਗ ਵੀ ਆ, ਸ਼ਲਾਘਾਯੋਗ ਵੀ ਆ, ਪਰੰਤੂ ਸਹੀ ਸਮੇਂ ਤੇ ਨਹੀਂ ਕੀਤਾ ਗਿਆ। ਸੋ ਰਮਨਜੀਤ ਸਿੱਕੀ ਆ ਜਿਹੜਾ, ਉਹਨੇ ਜਿਸ ਤਰ੍ਹਾਂ ਆਪਣੀ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਕਿ ਜਿਵੇਂ ਉਹਨੇ ਆਪਣੀ ਸ਼ਰਧਾ ਭਾਵਨਾ ਦਿਖਾਈ ਆ ਕਿ ਮੇਰਾ ਇਹ ਪ੍ਰਣ ਆ ਕਿ ਮੈਂ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਗੁਰੂ ਸਾਹਿਬ ਦੇ ਜਿਹੜਾ ਦਰਬਾਰ ਸਾਹਿਬ ਦੀ ਸੇਵਾ ਜਿਹੜੀ ਉਹਨੂੰ ਛੱਡ ਕੇ ਨਾ ਅੱਗੇ ਕਿਤੇ ਗਿਆ ਤੇ ਨਾ ਹੁਣ ਕਿਤੇ ਜਾਣਾ, ਚਾਹੇ ਮੈਨੂੰ ਕੋਈ ਟਿਕਟ ਦੀ ਗੱਲ ਆ, ਚਾਹੇ ਨਾਮਜ਼ਦਗੀ ਦੀ, ਚਾਹੇ ਕੋਈ ਵੀ ਆ, ਮੈਨੇ ਲਈ ਮਤਲਬ ਉਹ ਕੋਈ ਅਰਥ ਮੈਨੇ ਨਹੀਂ ਰੱਖਦਾ। ਸੋ ਉਸ ਵਿਅਕਤੀ ਨੇ ਜਿਹੜਾ ਮਤਲਬ ਧਰਮ ਨੂੰ ਉੱਪਰ ਰੱਖਿਆ ਵਾ, ਰਾਜਨੀਤੀ ਉਹਨੇ ਥੱਲੇ ਕਰ ਦਿੱਤੀ ਹੈ, ਰਾਜਨੀਤੀ ਨੂੰ ਠੋਕਰ ਮਾਰੀ ਹੈ।
ਹਾਂਜੀ।
ਇੱਕ ਇੱਕ ਵੱਡਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਅਧਿਆਇ ਆ ਜਾਂ ਵੱਡਾ ਸਬਕ ਆ ਜਿਹੜਾ ਉਹਨੇ ਸਿਰਜਿਆ ਸੀ।
ਜੀ।
ਭਾਵੇਂ ਕਿ ਹੁਣ ਜਿਹੜੀਆਂ ਟਿੱਪਣੀਆਂ ਹੋਣੀਆਂ ਨੇ, ਇਹ ਸਾਰੀਆਂ ਰਾਜਸੀ ਟਿੱਪਣੀਆਂ ਹੋਣੀਆਂ ਨੇ, ਹਰ ਕਿਸੇ ਨੇ ਆਪੋ ਆਪਣੀ ਮਤਲਬ ਰਾਜਸੀ ਐਨਕ ਦੇ ਅਨੁਸਾਰ ਟਿੱਪਣੀ ਕਰਨੀ ਆ, ਪਰੰਤੂ ਇੱਕ ਗੱਲ ਜਿਹੜੀ ਮੁੱਖ ਰੂਪ ਦੇ ਵਿੱਚ ਇਹ ਆ ਕਿ ਉਹ ਮੁੱਦਾ ਜਿਹੜਾ ਬਾਦਲ ਕਿਆਂ ਨੇ ਡੰਡੇ ਦੇ ਜ਼ੋਰ ਨਾਲ ਠੰਡੇ ਬਸਤੇ 'ਚ ਪਾਤਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਵਾਲਾ, ਉਹ ਮੁੱਦਾ ਜਿਹੜਾ ਉਹ ਦੁਬਾਰਾ ਗਰਮਾ ਗਿਆ।
ਹਾਂਜੀ।
ਹੁਣ ਕਾਂਗਰਸ ਆ ਜਿਹੜੀ, ਉਹਨੇ ਅੱਜ ਦੀ ਤਰੀਕ 'ਚ ਤਾਂ ਆਪਣੀ ਚਮੜੀ ਬਚਾਉਣ ਦੇ ਲਈ ਚਾਹੇ ਇਸ ਮੁੱਦੇ ਨੂੰ ਅੱਗੇ ਲਿਆ, ਅੱਜ ਦੀ ਤਰੀਕ 'ਚ ਤਾਂ ਉਹਨਾਂ ਨੇ ਆਪਣੀ ਚਾਹੇ ਇਹ ਕਹਿ ਹੀ ਸਕਦੇ ਆ ਕਿ ਉਹਨਾਂ ਨੇ ਆਪਣੀ ਚਮੜੀ ਬਚਾਉਣ ਲਈ ਇਹ ਗੱਲ ਕਰਤੀ ਆ ਕਿ ਉਹ ਮੁੱਦਾ ਜਿਉਂ ਦਾ ਤਿਉਂ ਖੜਾ, ਇਸ ਲਈ ਅਸੀਂ ਇਸ ਦਾ ਬਾਈਕਾਟ ਕਰਦੇ ਹਾਂ।
ਹਾਂਜੀ।
ਪਰੰਤੂ ਕੀ ਉਹ ਇਸ ਆਪਣੇ ਸਟੈਂਡ ਤੇ ਕਾਇਮ ਰਹਿਣਗੇ, ਪਹਿਰਾ ਦੇਣਗੇ, ਇਹ ਹੁਣ ਦੇਖਣ ਵਾਲੀ ਗੱਲ ਆ।
ਹਾਂਜੀ। ਬਿਲਕੁਲ ਜੀ।
ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਜਿਹੜਾ, ਉਹ ਹੁਣ ਤੱਕ ਲੋਕ ਇਹ ਸਮਝਦੇ ਨੇ ਕਿ ਉਹ ਬਾਦਲ ਤੋਂ ਚੰਗਾ ਸਿੱਖ ਆ।
ਜੀ।
ਤੋ ਹੁਣ ਉਹਦੀ ਨਾਲ ਦੀ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਦੀ ਜਿਹੜੀ ਦੂਸਰੀ ਪ੍ਰੀਖਿਆ, ਰਾਜਸੀ ਪ੍ਰੀਖਿਆ ਤਾਂ ਹੋਣੀ ਹੋਣੀ ਆ, ਨਾਲ ਦੀ ਨਾਲ ਇਹ ਧਾਰਮਿਕ ਪ੍ਰੀਖਿਆ ਵੀ ਹੋਣੀ ਆ ਕਿ ਕੀ ਉਹ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਇਸ ਮੁੱਦੇ ਨੂੰ ਗੱਜ ਵੱਜ ਕੇ ਅੱਗੇ ਲੈ ਕੇ ਆਉਂਦਾ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਵੀ ਸਿੱਖ ਵਿਰੋਧੀ ਤਾਕਤ ਆ, ਜਿਹੜੀ ਵੀ ਸਿੱਖੀ 'ਤੇ ਹਮਲਾ ਕਰਨ ਵਾਲੀ ਤਾਕਤ ਆ, ਉਹਨੂੰ ਅਸੀਂ ਨਕੇਲ ਪਾਵਾਂਗੇ।
ਜੀ।
ਕੀ ਉਹ ਇਸ ਇਸ ਸਟੈਂਡ 'ਤੇ ਦ੍ਰਿੜਤਾ ਨਾਲ ਖੜਦਾ, ਇਹ ਹੁਣ ਦੇਖਣ ਵਾਲੀ ਗੱਲ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਹੈ ਕਿ ਅੱਜ ਬਾਦਲਾਂ ਕੋਲ ਇੱਕ ਮੁੱਦਾ ਆਇਆ, ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਆ ਕਿ ਸੁਖਬੀਰ ਬਾਦਲ ਹਰ ਸਟੇਜ 'ਤੇ ਜਾ ਕੇ ਬੜਕ ਜ਼ਰੂਰ ਮਾਰੂ ਕਿ ਦੇਖੋ ਡਾਕੇ ਭੱਜ ਗਏ ਨੇ, ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਜਿਹੜਾ ਇਹਨੇ ਗਰਮਾਉਣਾ ਵਾ ਤੇ ਕਾਂਗਰਸ ਇਸ ਮੁੱਦੇ 'ਤੇ ਕਿੰਨਾ ਕੁ ਸਟੈਂਡ ਲੈਂਦੀ ਆ, ਇਸ ਗੱਲ 'ਤੇ ਵੀ ਬਹੁਤ ਸਾ ਬਹੁਤ ਕੁਝ ਦਾਰੋਮਦਾਰ ਆ।
ਹਾਂਜੀ। ਜੀ। ਜੀ।
ਤੇ ਇਸ ਇਲੈਕਸ਼ਨ ਦਾ ਜਿਹੜਾ ਨਤੀਜਾ, ਕਿਉਂਕਿ ਹੁਣ ਜਿਹੜੀਆਂ ਮੁੱਖ ਧਿਰਾਂ ਨੇ ਉਹ ਕੋਈ ਵੀ ਮੈਦਾਨ 'ਚ ਨਹੀਂ, ਸਿਰਫ ਭਾਈ ਬਲਦੀਪ ਸਿੰਘ ਨੇ, ਉਹਨਾਂ ਦੀ ਧਾਰਮਿਕ ਸ਼ਖਸੀਅਤ ਆ ਤੇ ਲੋਕਾਂ ਦਾ ਬਾਦਲ ਕਿਆਂ ਪ੍ਰਤੀ ਗੁੱਸਾ ਹੈ।
ਜੀ। ਜੀ।
ਸੋ ਉਹ ਕਿਸ ਰੂਪ ਦੇ ਵਿੱਚ ਸਾਹਮਣੇ ਆਉਂਦਾ ਵਾ, ਨਤੀਜਾ ਕਿਸ ਰੂਪ ਦੇ ਵਿੱਚ ਸਾਹਮਣੇ ਆਉਂਦਾ, ਉਹਦੇ ਤੋਂ ਬਾਅਦ ਮਤਲਬ ਅਸੀਂ ਸਾਰੇ ਇਸ ਗੱਲ ਦਾ ਲੇਖਾ ਜੋਖਾ ਕਰ ਸਕਾਂਗੇ।
ਦੇਸ਼ ਦੀ ਆਜ਼ਾਦੀ ਦੇ ਲਈ ਪਚਾਸੀ ਫੀਸਦੀ ਕੁਰਬਾਨੀਆਂ ਦੇਣ ਵਾਲੇ ਪੰਜਾਬੀ ਜਾਂ ਕਹਿ ਲਓ ਕਿ ਸਿੱਖ ਜੇ ਅੱਜ ਗਣਤੰਤਰ ਦਿਵਸ ਦੀ ਪਰੇਡ 'ਚੋਂ ਵੀ ਬਾਹਰ ਹੋ ਗਏ ਹਨ, ਤਾਂ ਹਰ ਇਨਸਾਨ ਨੂੰ ਆਪਣੇ ਮਨ ਦੇ ਅੰਦਰ ਇਹ ਝਾਤੀ ਜ਼ਰੂਰ ਮਾਰ ਲੈਣੀ ਚਾਹੀਦੀ ਹੈ ਕਿ ਉਹ ਭਾਰਤ ਦੇ ਨਾਗਰਿਕ ਹਨ ਜਾਂ ਨਹੀਂ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।